ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ, ਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ। ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ। ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ, ਸਹਾਇਤਾ ਸਰਕਾਰ ਵੱਲੋਂ, ਤੇ ਮੈਨੂੰ ਰਹਿਣ ਦਾ ਜੁਗਾੜ ਕੀਤਾ ਜਾਵੇ।
ਦੇਰ ਰਾਤ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਕੋਟਕਪੂਰਾ ਦੀ ਗਾਂਧੀ ਬਸਤੀ ਵਿੱਚ ਰਹਿਣ ਵਾਲੇ ਇੱਕ ਗਰੀਬ ਮਜ਼ਦੂਰ ਦੀ ਛੱਤ ਗਿਰ ਗਈ ਤੇ ਛੱਤ ਤੇ ਸੋ ਰਿਹਾ ਪੂਰਾ ਪਰਿਵਾਰ ਛੱਤ ਸਮੇਤ ਥੱਲੇ ਗਿਰ ਗਿਆ। ਇਸ ਨਾਲ ਘਰ ਦੇ ਘਰੇਲੂ ਸਮਾਨ ਦਾ ਕਾਫੀ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਦਾ ਬਚਾ ਰਿਹਾ। ਗਾਂਧੀ ਬਸਤੀ ਨਿਵਾਸੀ ਲక్ష్ਮਣ ਨੇ ਦੱਸਿਆ ਕਿ ਉਹਨਾਂ ਦਾ ਪੂਰਾ ਪਰਿਵਾਰ ਛੱਤ ਤੇ ਸੋ ਰਿਹਾ ਸੀ। ਬਾਰਿਸ਼ ਕਾਰਨ ਛੱਤ ਤੇ ਟਾਈਲਸ ਲੱਗੀ ਤਾਂ ਪੂਰਾ ਪਰਿਵਾਰ ਛੱਤ ਸਮੇਤ ਥੱਲੇ ਡਿੱਗ ਗਿਆ।
ਹਾਂਜੀ, ਕੀ ਨਾਂ ਔਰ ਕੀ ਹਾਦਸਾ ਵਾਪਰਿਆ ਤੁਹਾਡਾ?
ਜੀ ਮੈਂ ਲਛਮਣ ਆ, ਮੇਰਾ ਲਛਮਣ ਦਾ ਨਾਮ ਮੇਰਾ ਜਿਹੜੇ ਨਾਲ ਦਲਾਲ ਹੈਗਾ, ਗਾਂਧੀ ਬਸਤੀ ਰਹਿੰਦਾ ਮੈਂ, ਤੇ ਮੇਰੇ ਨਾਲ ਹਾਦਸਾ ਹੋ ਗਿਆ। ਰਾਤ ਛੱਤ ਦੇ ਉੱਤੇ ਸੁੱਤੇ ਪਏ ਸੀ ਅਸੀਂ ਤੇ ਮੀਂਹ ਆਏ, ਇੱਕਦਮ ਥੱਲੇ ਆਏ, ਮੁੰਡੇ ਸੱਟਾਂ ਲੱਗੀਆਂ, ਮੇਰੇ ਲੱਗੀਆਂ, ਤੇ ਸਾਰਾ ਨੁਕਸਾਨ ਮੇਰਾ ਬਹੁਤ ਹੋ ਗਿਆ, ਬਹੁਤ ਜ਼ਿਆਦਾ, ਤੇ ਦੋ ਵਾਰੀ ਮੈਂ ਫਾਈਲਾਂ ਭਰ ਕੇ ਦਿੱਤੀਆਂ ਤੇ ਅੱਜ ਤੱਕ ਸੁਣਵਾਈ ਨਹੀਂ ਹੋਈ ਮੇਰੀ।
ਕਾਹਦੀਆਂ ਫਾਈਲਾਂ ਭਰ ਕੇ?
ਇਹ ਮਕਾਨ ਦੀ ਜੀ।
ਕੋਈ ਟਾਇਲ ਬੱਤੀ ਦੀ ਛੱਤ?
ਹਾਂ, ਟੇਲ ਬੱਤੀ ਛੱਤਾਂ ਦੀ ਭਰੀਆਂ ਜੀ ਮੈਂ, ਤੇ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ ਮੇਰੇ ਵਾਸਤੇ। ਜਿਵੇਂ ਗਰੀਬ ਮੈਂ ਦਿਹਾੜੀ ਮਜ਼ਦੂਰੀ ਕਰਦਾ ਜੀ। ਇਹ ਪਟਵਾਰੀ ਸਾਹਿਬ ਵੀ ਆਏ ਸੀ ਇੱਥੇ, ਵੇਖ ਕੇ ਚੈੱਕ ਕਰਕੇ ਜਾ ਵੜੇ, ਤੇ ਮੈਂ ਚੱਲ ਕੋਈ ਨਹੀਂ, ਮੈਨੂੰ ਆਸ ਜਿਹੀ ਹੋ ਗਈ, ਚੱਲ ਕੋਈ ਨਹੀਂ, ਪਰਮਾਤਮਾ ਤੇ ਸੁਣੂਗਾ ਸਾਡੀ। ਅੱਜ ਤੱਕ ਸੁਣਵਾਈ ਨਹੀਂ ਹੋਈ ਜੀ ਸਰ ਸਾਡੀ ਉਹਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਡਾ ਮਸ਼ੀਨ ਟੁੱਟ ਗਈ ਜੀ, ਪੱਖਾ ਟੁੱਟ ਗਿਆ, ਬੈੱਡ ਬੁੱਡ, ਕੱਪੜੇ ਸਭ ਜਿੰਨੇ ਵੀ ਨੁਕਸਾਨ ਸਾਰਾ ਟੁੱਟ ਗਿਆ ਜੀ।
ਕੀ ਮੰਗ ਕਰਦੇ ਹੋ?
ਬਈ ਮੰਗ ਆਹੀ ਆ ਵੀ ਮੈਨੂੰ, ਮੇਰੀ ਮੰਗ ਆਹੀ ਹੈਗੀ ਆ ਵੀ ਮੇਰੀ ਹੈਲਪ ਕੀਤੀ ਜਾਵੇ, ਸਹਾਇਤਾ ਸਰਕਾਰ ਵੱਲੋਂ, ਤੇ ਮੈਨੂੰ ਰਹਿਣ ਦਾ ਜੁਗਾੜ ਕੀਤਾ ਜਾਵੇ। ਵਧੀਆ ਹੈਗੀ ਆ, ਕੁੜੀ ਹੈਗੀ ਆ, ਪੰਜ ਹੀ ਹੈਗੀਆਂ। ਸਾਡੇ ਸੱਟਾਂ ਵੱਜੀਆਂ ਵਾਹਵਾ, ਮੁੰਡੇ ਦੇ ਜ਼ਿਆਦਾ ਲੱਗੀਆਂ, ਮੇਰੇ ਮਾੜੀ ਮੇਰੇ ਵੀ ਲੱਗੀਆਂ ਜੀ, ਘਰ ਵਾਲੀ ਦੇ ਲੱਗੀਆਂ ਮੇਰੇ ਸੱਟ।